ਹੋਰ ਬਾਈ ਦਰਸ਼ਨ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ, ਬਹੁਤ ਵਧੀਆ ਭਰਾ ਜੀ।
ਠੀਕ ਠਾਕ ਆ? ਐਤਕੀ ਪੂਰੀ ਕਰੜੀ ਮਿਹਨਤ ਲਾ ਕੇ ਆਇਆ।
ਮਹਾਰਾਜ ਆ, ਪ੍ਰਮਾਤਮਾ ਹੀ, ਆਪਾਂ ਕੌਣ ਹੈ ਜੀ।
ਮੈਂ ਤੇ ਦੋ ਦਿਨ ਗਿਆ, ਬਾਪੂ ਮਿਲਿਆ, ਕਹਿੰਦਾ ਫੀਡ ਬਣਾਉਣ ਗਿਆ ਤਲਵੰਡੀ। ਮੈਂ ਕਿਹਾ ਤਲਵੰਡੀਓਂ ਕਈ ਵਾਰੀ ਚੀਜ਼ਾਂ ਇਹਨੂੰ ਲੱਭਦੀਆਂ ਨਹੀਂ ਹੁੰਦੀਆਂ, ਗਾਂਹ ਚੱਲ ਜਾਂਦਾ ਫਿਰੋਜ਼ਪੁਰ ਬੈਠਾ ਹੋਣਾ ਜਾ ਕੇ।
ਲੱਭਦੇ ਨੇ ਬਸ ਬਸ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ।
ਹੋਰ ਪੂਰੀ ਤਿਆਰੀ ਆ, ਮਾਲਕ ਦੀ ਸੁੱਖ ਚਾਹੀਦੀ ਆ।
ਬਹੁਤ ਵਧੀਆ ਜੀ, ਬਹੁਤ ਵਧੀਆ। ਮਹਾਰਾਜ ਚੜ੍ਹਦੀ ਕਲਾ ਜੀ।
ਉਹਦੇ ਕਹਿਣ ਵਾਂਗੂ ਝੋਟਾ ਪੂਰਾ ਫਿੱਟ ਆ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਨੀਲੀ ਰਾਵੀ ਦੇ ਵਿੱਚ ਬਾਈ ਦਰਸ਼ਨ ਸਿੰਘ ਧੰਨਾਸ਼ੀ ਤੋਂ ਬਾਬਰ 2 ਬਾਬਰ 1 ਵਾਲੇ ਬੁੱਲ ਲੈ ਕੇ ਪਹੁੰਚੇ ਆ। ਸੋ ਇਹਨਾਂ ਦਾ ਵੱਡੇ ਝੋਟਿਆਂ ਦਾ ਜਿਹੜਾ ਮੁਕਾਬਲਾ ਹੁਣ ਸ਼ੁਰੂ ਹੋਣਾ ਵਾ, ਉਸ ਤੋਂ ਪਹਿਲਾਂ ਆਪਾਂ ਬਾਬਰ 2 ਦੀ, ਕਿਉਂਕਿ ਬਾਅਦ ਵਿੱਚ ਰਿੰਗ ਦੇ ਵਿੱਚ ਇਕੱਠ ਬਹੁਤ ਹੋ ਜਾਂਦਾ, ਝੋਟੇ ਬਥੇਰੇ ਆਉਣਗੇ, ਤੇ ਉਸ ਤੋਂ ਪਹਿਲਾਂ ਬਾਬਰ ਦੀ ਜਿਹੜੀ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ। ਸੋ ਦੇਖ ਸਕਦੇ ਹੋ ਤੁਸੀਂ ਸਾਹਮਣੇ ਬਾਈ, ਮੰਨ ਲਓ ਪੁੱਤਾਂ ਨਾਲੋਂ ਵੀ ਵੱਧ ਇਹਨੂੰ ਪਿਆਰ ਕਰਦਾ ਵਾ, ਤੇ ਮੇਰੇ ਹਿਸਾਬ ਨਾਲ ਤਲਵੰਡੀ ਤੇ ਫਿਰੋਜ਼ਪੁਰ ਦੇ ਵਿੱਚ ਕੋਈ ਇਹੋ ਜੀ ਸੋਇਆਬੀਨ ਤੇ ਸਰੋਂ ਨਹੀਂ ਛੱਡੀ ਹੋਣੀ ਬਾਈ ਨੇ ਸਾਰੀ ਜਿਹੜੀ ਬਾਬਰ ਦੇ ਅੰਦਰ ਨਾ ਗਈ ਹੋਵੇ। ਇਹ ਚੀਜ਼ ਦਾ ਮੈਨੂੰ ਵੀ ਪਤਾ, ਨੇੜੇ ਵਾਲੀਆਂ ਫੈਕਟਰੀਆਂ ਵੀ ਜਵਾਬ ਦੇ ਜਾਂਦੀਆਂ ਇਹਨੂੰ ਪਤੰਦਰ ਨੂੰ ਕਈ ਵਾਰੀ ਕਿ ਹੈ ਨਹੀਂ ਸਾਡੇ ਕੋਲੇ ਆਹ ਚੀਜ਼। ਸੋ ਦੇਖ ਸਕਦੇ ਤੁਸੀਂ ਸਾਹਮਣੇ ਮੰਨ ਲਓ ਬਾਬਰ 2 ਬਹੁਤ ਚੰਗਾ ਬੋਲਿਆ। ਟੈਸਟੀਕਲਾਂ ਦੀ ਬਣਾਵਟ ਤੁਹਾਨੂੰ ਦਿਖਾਉਣਾ ਆ, ਉਹਦੇ ਕਹਿਣ ਵਾਂਗੂ ਝੋਟਾ ਸਿਰਾ ਕਰਾਈ ਪਿਆ ਜੀ। ਆ ਦੇਖੋ, ਮਾਲਕ ਦੀ ਸੁੱਖ ਚਾਹੀਦੀ, ਇਹਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਦੇਖਣ ਨੂੰ ਤੁਹਾਨੂੰ ਚੰਗੇ ਮਿਲਣਗੇ। ਆ ਦੇਖੋ, ਦੇਖੋ ਵੀ ਟੈਸਟੀਕਲ ਦੇਖੋ ਇਹਦੇ ਕਰਮ ਵਾਲੇ ਦੇ, ਬਹੁਤ ਸਿਰਾ ਸਾਹਣ ਆ। ਸੋ ਨਾੜਾਂ ਚਮਕਦੀਆਂ ਪਿੰਡੇ ਤੇ ਇਹਦੇ ਕਰਮ ਵਾਲੇ ਦੀਆਂ। ਸੋ ਦੇਖ ਸਕਦੇ ਆ, ਸੋ ਬਹੁਤ ਸੋਹਣਾ ਸੁਨੱਖਾ ਬਹੁਤ ਜ਼ਿਆਦਾ। ਬਾਕੀ ਬਾਈ ਦਰਸ਼ਨ ਨਾਲ ਕਰਦੇ ਆ ਗੱਲਬਾਤ। ਹੋਰ ਬਾਈ ਦਰਸ਼ਨ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ, ਬਹੁਤ ਵਧੀਆ ਭਰਾ ਜੀ।
ਠੀਕ ਠਾਕ ਆ? ਐਤਕੀ ਪੂਰੀ ਕਰੜੀ ਮਿਹਨਤ ਲਾ ਕੇ ਆਇਆ।
ਮਹਾਰਾਜ ਆ, ਪ੍ਰਮਾਤਮਾ ਹੀ, ਆਪਾਂ ਕੌਣ ਹੈ ਜੀ।
ਮੈਂ ਤੇ ਦੋ ਦਿਨ ਗਿਆ, ਬਾਪੂ ਮਿਲਿਆ, ਕਹਿੰਦਾ ਫੀਡ ਬਣਾਉਣ ਗਿਆ ਤਲਵੰਡੀ। ਮੈਂ ਕਿਹਾ ਤਲਵੰਡੀਓਂ ਕਈ ਵਾਰੀ ਚੀਜ਼ਾਂ ਇਹਨੂੰ ਲੱਭਦੀਆਂ ਨਹੀਂ ਹੁੰਦੀਆਂ, ਗਾਂਹ ਚੱਲ ਜਾਂਦਾ ਫਿਰੋਜ਼ਪੁਰ ਬੈਠਾ ਹੋਣਾ ਜਾ ਕੇ।
ਲੱਭਦੇ ਨੇ ਬਸ ਬਸ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ।
ਹੋਰ ਪੂਰੀ ਤਿਆਰੀ ਆ, ਮਾਲਕ ਦੀ ਸੁੱਖ ਚਾਹੀਦੀ ਆ।
ਬਹੁਤ ਵਧੀਆ ਜੀ, ਬਹੁਤ ਵਧੀਆ। ਮਹਾਰਾਜ ਚੜ੍ਹਦੀ ਕਲਾ ਜੀ।
ਉਹਦੇ ਕਹਿਣ ਵਾਂਗੂ ਝੋਟਾ ਪੂਰਾ ਫਿੱਟ ਆ। ਤੇ ਬਾਕੀ ਦੋਸਤੋ ਤੁਸੀਂ ਦੇਖ ਸਕਦੇ ਆ ਸਾਹਮਣੇ ਰਿੰਗ ਦੇ ਵਿੱਚ ਹੋਰ ਵੀ। ਬਾਈ ਦਰਸ਼ਨ, ਜਿਵੇਂ ਇਹਨਾਂ ਝੋਟੀਆਂ ਨੇ ਵੀ ਮੇਲੇ ਕਾਫੀ ਹੁਣ ਐਤਕੀ ਪਾਰਟੀਸਪੇਟ ਕੀਤਾ, ਜਿੱਤੇ ਆ, ਤੇ ਦੁੱਧ ਤੇ ਕਿੰਨੀਆਂ ਕੁ ਚੱਲੀਆਂ ਜਿਹੜੀਆਂ ਤੇਰੀ ਨਿਗਾਹ 'ਚ ਆ?
ਹਾਂਜੀ, ਬਹੁਤ ਚੰਗੀਆਂ ਜੀ, 15-16 ਕਿਲੋ ਪਹਿਲੇ ਸੂਏ ਦੁੱਧ ਦਿੰਦੀਆਂ ਬਾਈ ਇਹਦੀਆਂ ਝੋਟੀਆਂ।
15-16 ਕਿਲੋ ਪਹਿਲੇ ਸੂਏ ਦੁੱਧ ਦਿੰਦੀਆਂ ਦੋਸਤੋ ਜਿਹੜੀਆਂ ਇਹਦੀਆਂ ਧੀਆਂ ਵਾ। ਸੋ ਤੁਸੀਂ ਆ ਦੇਖ ਸਕਦੇ ਆ ਨੀਲੀ ਰਾਵੀ ਦਾ ਬਾਬਰ 2 ਬਹੁਤ ਟੌਪ ਦਾ ਬੋਲਿਆ। ਇਹਦੀਆਂ ਧੀਆਂ ਨੇ ਐਤਕੀ 6 ਮਹੀਨੇ ਸਾਲ ਵਾਲੀਆਂ ਦੇ ਵਿੱਚ। ਪੂਛ ਨਾ ਛੱਡੀ ਬਾਈ, ਬਾਅਦ ਚ ਨਾ ਥੱਲੇ ਲਾ ਕੇ ਮਿੱਟੀ ਲੱਗੂਗੀ, ਫੜੀ ਰੱਖ ਅਜੇ।
ਸੋ ਬਹੁਤ ਟੌਪ ਦਾ ਝੋਟਾ ਆ ਵੀ, ਤੇ ਇਹਦੀਆਂ ਝੋਟੀਆਂ ਵੀ ਬਹੁਤ ਜ਼ਿਆਦੀਆਂ ਐਤਕੀ ਮੇਲੇ 'ਚ ਆਈਆਂ ਸੀਗੀਆਂ। ਸਰਦਾਰ ਆਪਣਾ ਜਿਹੜੇ ਮੇਡੂ ਮਾਨ ਵਾਲੇ ਸਰਪੰਚ ਸਾਹਿਬ ਆ ਬਲਦੇਵ ਸਿੰਘ ਜੀ, ਉਹਨਾਂ ਦੇ ਫਾਰਮ ਤੇ ਵੀ ਮੰਨ ਲਓ ਇਹਦੀ ਬਰੀਡ ਬਹੁਤ ਜ਼ਿਆਦੀ ਆ। ਸੋ ਬਾਬਰ 2 ਬੁੱਲ, ਸੋ ਦੇਖ ਸਕਦੇ ਆ ਤੁਸੀਂ ਸਾਹਮਣੇ ਰੇਲ ਗੱਡੀ ਦੇ ਇੰਜਣ ਜਿੱਡਾ ਜਿਹੜਾ ਮੰਨ ਲਓ ਸਾਹਣ ਇਹ ਉੱਚਾ ਵਾ ਕਰਮਾਂ ਵਾਲਾ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਬਹੁਤ ਚੰਗੇ ਬੱਚੇ ਨੇ ਪੈਦਾ ਕੀਤੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਗੱਲ ਹੈਗੀ ਆ ਕਿ ਜਿਹੜੇ ਸਾਹਣ ਉਹੀ ਰਹਿ ਜਾਣੇ ਆ ਜਿਨ੍ਹਾਂ ਦੀਆਂ ਝੋਟੀਆਂ ਨੇ ਚੰਗਾ ਦੁੱਧ ਦਿੱਤਾ, ਕਿਉਂਕਿ ਹੁਣ ਜਿਹੜੀ ਨਿਰਖ ਪਰਖ ਬਹੁਤ ਕਰੜੀ ਕਰਕੇ ਹੀ ਬੰਦਾ ਸੀਮਨ ਲਵਾਉਂਦਾ ਵਾ। ਤੇ ਮਿਲਕ ਤੇ ਬਿਊਟੀ, ਇਹ ਸਾਹਣ ਆ ਜਿਹੜੇ ਇਹਨਾਂ ਦੇ ਵਿੱਚ ਮਿਲਕ ਵੀ ਪੂਰਾ ਤੇ ਬਿਊਟੀ ਵੀ ਪੂਰੀ ਆ ਦੋਸਤੋ। ਸੋ ਤੁਸੀਂ ਦੇਖ ਸਕਦੇ ਆ ਸਾਹਮਣੇ। ਸੋ ਇਹ ਸੀ ਬਾਬਰ 2। ਕਿੱਦਾਂ ਲੱਗਾ ਜਰੂਰ ਦੱਸਿਓ। ਮਿਲਦੇ ਆ ਫੇਰ ਜਲਦ ਇੱਕ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਜੁੜੇ ਰਹੋ ਆਪਣੇ YouTube channel News Raj farm ਨਾਲ। ਝੋਟਾ ਤੁਹਾਨੂੰ ਆਪਾਂ ਚਾਰ ਚਫੇਰਿਓਂ ਐ ਘੁਮਾ ਕੇ ਦਿਖਾਤਾ ਵਾ, ਕਿਸੇ ਗੱਲੋਂ ਮੈਨੂੰ ਤਾਂ ਇਹ 'ਚ ਕਮੀ ਨਹੀਂ ਲੱਗੀ ਕਰਮ ਵਾਲੇ 'ਚ। ਬਾਕੀ ਤੁਸੀਂ ਆਪਦੀ ਨਿਰਖ ਪਰਖ ਕਰਕੇ ਇਹਨੂੰ ਦੇਖ ਸਕਦੇ, ਇਹਦਾ ਸੀਮਨ ਲਾ ਸਕਦੇ ਆ ਬੇਫਿਕਰ ਹੋ ਕੇ। ਬਾਕੀ ਵਾਹਿਗੁਰੂ ਨੂੰ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਸਾਨ੍ਹਾਂ ਦੀ ਤੂਤੀ ਬੋਲਣੀ ਆ ਦੋਸਤੋ, ਕਿਹੜੇ ਸਾਨ੍ਹ ਦੀਆਂ ਮੰਨ ਲਓ ਸਭ ਤੋਂ ਜ਼ਿਆਦਾ ਜਿਹੜੀਆਂ ਦੁੱਧ ਦੇਣਗੀਆਂ ਝੋਟੀਆਂ। ਸੋ ਧੰਨਵਾਦ ਦੋਸਤੋ। ਜੇ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਮੈਂ ਰਿਕੁਐਸਟ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ।